ਆਪਣੀਆਂ ਦੋ ਨਿੱਕੀਆਂ ਨਿੱਕੀਆਂ ਧੀਆਂ ਨੂੰ ਨਾਲ ਲੈ ਇਨਸਾਫ ਮੰਗਣ ਥਾਣੇ ਪੁੱਜੀ ਇਹ ਪ੍ਰਵਾਸੀ ਔਰਤ ਤੇ ਇਸ ਦਾ ਸਾਥ ਦੇ ਰਹੇ ਪਿੰਡ ਦੇ ਲੋਕ। ਇਹ ਉਹੀ ਬਦਕਿਸਮਤ ਔਰਤ ਹੈ ਜਿਸ ਦੇ ਘਰ ਵਾਲੇ ਤੇ ਇਲਜ਼ਾਮ ਲਗਾ ਇੱਕ ਮੀਆਂ ਬੀਬੀ ਨੇ ਬੁਰੀ ਤਰ੍ਹਾਂ ਅਜਿਹੀ ਕੁੱਟਮਾਰ ਕੀਤੀ ਤੇ ਫਿਰ ਪੁਲਿਸ ਨੇ ਉਸ ਨਾਲ ਜੋ ਕੁਝ ਕੀਤਾ, ਉਸ ਨੂੰ ਨਾ ਸਹਾਰਦੇ ਹੋਏ ਉਸ ਪ੍ਰਵਾਸੀ ਨੇ ਇਸ ਦੁਨੀਆ ਤੋਂ ਰੁਖਸਤ ਹੋਣਾ ਹੀ ਵਾਜਬ ਸਮਝਿਆ। ਮਾਮਲਾ ਅੰਮ੍ਰਿਤਸਰ ਦੇ ਘਣਪੁਰ ਇਲਾਕੇ ਦਾ ਹੈ, ਜਿੱਥੇ ਨਿਹੰਗਾਂ ਦੇ ਡੇਰੇ ਤੇ ਰਹਿਣ ਵਾਲੇ ਇੱਕ ਪ੍ਰਵਾਸੀ ਨੌਜਵਾਨ ਮੁੰਨਾ ਲਾਲ ਵੱਲੋਂ ਆਪਣੇ ਆਪ ਨੂੰ ਖਤਮ ਕਰਨ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਮੁੰਨਾ ਲਾਲ ਆਪਣੀਆਂ ਦੋ ਛੋਟੀਆਂ-ਛੋਟੀਆਂ ਬੱਚੀਆਂ ਤੇ ਘਰਵਾਲੀ ਨਾਲ ਨਿਹੰਗਾਂ ਦੇ ਡੇਰੇ ਤੇ ਕਾਫੀ ਸਮੇਂ ਤੋਂ ਰਹਿ ਰਿਹਾ ਸੀ। ਮੁੰਨਾ ਲਾਲ ਦੀ ਘਰਵਾਲੀ ਬੱਬੂ ਨਾਂ ਦੀ ਇੱਕ ਔਰਤ ਦੇ ਘਰ 'ਚ ਕੰਮ ਕਰਦੀ ਸੀ ਤੇ ਉਸ ਨੂੰ 5000 ਰੁਪਏ ਮਹੀਨਾ ਦਿੰਦੀ ਸੀ। ਤੇ ਹੁਣ ਅੱਗੇ ਦੀ ਗੱਲ ਸੁਣੋ ਪੀੜਤ ਪਰਿਵਾਰ ਦੇ ਮੈਂਬਰਾਂ ਤੇ ਇਲਾਕਾ ਨਿਵਾਸੀਆਂ ਦੇ ਮੂੰਹੋਂ।
ਆਪਣਾ ਨਾਂ ਕੀ ਤੁਹਾਡਾ ਜੀ?
ਮੇਰਾ ਨਾਂ ਜੀ ਬਚਿੱਤਰ ਸਿੰਘ।
ਕੀ ਕਹਿਣਾ ਚਾਹੋਗੇ ਪ੍ਰਵਾਸੀ ਮਜ਼ਦੂਰ ਦਾ ਕੀ ਗੱਲ ਹੈ?
ਪ੍ਰਵਾਸੀ ਮਜ਼ਦੂਰਾਂ ਵਾਸਤੇ ਜੀ ਵੇਖੋ, ਇਹ ਸਾਡੇ ਲਾਗੇ 5 ਸਾਲ 4 ਸਾਲ ਤੋਂ ਰਹਿ ਰਹੇ ਆ। ਸਾਨੂੰ ਇਹਨਾਂ ਦਾ ਕੋਈ ਦੁੱਖ ਕੰਪਲੇਨ ਨਹੀਂ ਹੈ। ਵਧੀਆ ਬੰਦਿਆਂ ਤਰੀਕੇ ਨਾਲ ਆਪਣਾ ਕੰਮ ਕਰਦੇ, ਰੋਟੀ ਖਾਂਦੇ ਸੀ। ਜੇ ਇਹਨਾਂ ਨਾਲ ਧੱਕਾ ਹੋਇਆ ਤੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਸਾਡੀ ਇਹੋ ਮੰਗ ਆ।
ਕੌਣ ਹੈ ਇਹ, ਕਿਹਨਾਂ ਵੱਲੋਂ?
ਇਹ ਜਿਨ੍ਹਾਂ ਦੇ ਕੰਮ ਕਰਦੇ ਜੀ, ਸਾਨੂੰ ਉਹਨਾਂ ਬਾਰੇ ਤਾਂ ਕੋਈ ਪਤਾ ਨਹੀਂ ਹੈ, ਪਰ ਉਹ ਕੋਈ ਬੱਬੂ ਨਾਂ ਦੱਸਦੇ ਆ। ਜਿਸ ਤਰ੍ਹਾਂ ਇਹਨੇ ਦੱਸਿਆ ਮਾਰਿਆ ਕੁੱਟਿਆ ਵਾ, ਉਹ ਤੇ ਬਹੁਤ ਨਿੰਦਣਯੋਗ ਗੱਲ ਆ।
ਇੱਦਾਂ ਦਾ ਹਰ ਕੋਈ ਕੋਠੀਆਂ 'ਚ ਕੰਮ ਕਰਦੇ ਜਿੱਦਾਂ
ਇਸ ਦਾ ਤਾਂ ਕੋਈ ਕੋਈ ਵੀ ਕੋਠੀ 'ਚ ਕੰਮ ਕਰੂਗਾ, ਕੋਈ ਗਰੀਬ ਆਦਮੀ ਆਪਣਾ, ਇਹ ਨਿੱਕੀਆਂ ਨਿੱਕੀਆਂ ਦੋ ਬੱਚੀਆਂ, ਇਹ ਕੋਈ ਚੋਰੀ ਕਰ ਸਕਦੀਆਂ ਸੀ? ਚੋਰੀ ਦਾ ਇਲਜ਼ਾਮ ਲਾ ਕੇ ਕਿਸੇ ਨੂੰ ਮਾਰਨਾ ਕੁੱਟਣਾ, ਮੁੜ ਕੇ ਮਾਰ ਹੀ ਦੇਣਾ, ਇਹ ਤੇ ਬਹੁਤ ਨਾਇਨਸਾਫੀ ਹੈ।
ਇਹਨਾਂ ਪਤੀ ਵੱਲੋਂ ਕੀ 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 ਕੀਤਾ ਗਿਆ ਇਹਨਾਂ ਦੇ?
ਇਹਨਾਂ ਦੇ ਪਤੀ ਵੱਲੋਂ ਮੈਨੂੰ ਤੇ ਕੋਈ ਖਾਸ ਨਹੀਂ ਪਤਾ, ਪਰ ਇਹ ਪਤੀ ਇਹਦਾ ਤੇ ਨਾਲ ਤਾਂ ਨਹੀਂ ਸੀ ਜਾਂਦਾ ਇਹਨਾਂ ਦੇ।
ਨਹੀਂ, ਸੁੱਟਾ ਕੀ ਕੀਤਾ?
ਸੁਸਾਈਡ ਕੀਤਾ ਉਹਨੇ ਦੁਖੀ ਹੋ ਗਏ।
ਤੇ ਪੁਲਿਸ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਵੇਖੋ ਜੀ, ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ। ਉਹਦੇ ਵਿੱਚੋਂ ਸੁਸਾਈਡ ਨੋਟ ਵੀ ਨਿਕਲਿਆ ਕਿ ਮੈਂ ਇਹਦੇ ਕਾਰਨ ਸੁਸਾਈਡ ਕੀਤੀ ਆ।
ਤਾਂ ਸੁਸਾਈਡ ਨੋਟ ਕਿਹਦੇ ਕੋਲ ਤੁਹਾਨੂੰ?
ਉਹ ਇੰਚਾਰਜ ਸਾਹਿਬ ਕੋਈ ਅੰਦਰ ਹੀ ਆ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜੋਤੀ।
ਕੀ ਕਹਿਣਾ ਚਾਹੋਗੇ, ਕੀ ਗੱਲਬਾਤ ਹੋਈ ਇਹਨਾਂ ਪਰਿਵਾਰ ਦੇ ਨਾਲ?
ਮੈਂ ਗੱਲ ਕਹਿਣਾ ਚਾਹੁੰਦੀ ਹਾਂ ਕਿ ਪਰਿਵਾਰ ਨਾਲ ਬਹੁਤ ਧੱਕਾ ਹੋਇਆ, ਬਹੁਤ ਜ਼ਿਆਦਾ ਧੱਕਾ ਹੋਇਆ ਵਾ, ਕਿਉਂਕਿ ਇਹ ਜੇ ਕੋਠੀਆਂ ਵਾਲੀਆਂ ਸਾਡੇ 'ਤੇ ਇੱਦਾਂ ਕਰਨ ਤੇ ਫਿਰ ਅਸੀਂ ਘਰ ਘਰ, ਅਸੀਂ ਤੇ ਘਰ ਘਰ ਕੰਮ ਕਰਨਾ ਵਾ। ਚੋਰੀ ਦਾ ਨਾਂ ਹਰ ਕਿਸੇ ਦਾ, ਅੱਜ ਇਹਦਾ ਲਾਇਆ, ਕੱਲ੍ਹ ਨੂੰ ਮੇਰਾ ਵੀ ਲਾ ਸਕਦੀ ਆ। ਤੇ ਕਿਹਦਾ ਨਾਮ ਆ, ਇਹਨੇ ਇੱਕ ਜਨਾਨੀ ਦਾ ਨਹੀਂ ਲਾਇਆ ਨਾਮ, ਮੇਰੇ ਕੋਲ ਕਾਫੀ ਜਨਾਨੀਆਂ ਵਾ। ਜਿਹੜੀ ਵੀ ਜਨਾਨੀ ਲੱਗਦੀ ਉਹਨੂੰ ਮੈਂ ਮਨਾ ਕਰਦੀ ਆ ਕਿ ਉਹਦੇ ਘਰ ਨਾ ਲੱਗੋ, ਉਹ ਚੋਰੀ ਦਾ ਨਾਮ ਲਾ ਦਿੰਦੀ ਆ। ਠੀਕ ਆ, ਇਹਨੂੰ ਵੀ ਮਨਾ ਕੀਤਾ ਸੀ, ਇਹਨੂੰ ਕਾਂਤਾ ਬਾਈ ਨੂੰ ਮਨਾ ਕੀਤਾ ਕਿ ਨਹੀਂ, ਪਰ ਉਹਨੇ ਇਹਨਾਂ ਨੂੰ ਕੁੱਟਦੀ ਰਹੀ ਆ। ਮੈਂ ਇਹਦੇ ਨਾਲ ਆਈ, ਮੈਂ ਥਾਣੇ ਰਿਪੋਰਟ ਦਿੱਤੀ ਆ, ਮੈਂ ਥਾਣੇ ਰਿਪੋਰਟ ਦਿੱਤੀ ਆ। ਥਾਣੇ ਥੋੜ੍ਹੀ ਸਾਡੀ ਨਹੀਂ ਉਦੋਂ ਸੁਣਾਈ ਹੋਈ। ਉਹ ਇਹਨਾਂ ਨੂੰ ਲੈਣ ਤਾਂ ਰਾਤ ਇਹਨਾਂ ਨੂੰ ਪਹਿਲਾਂ ਉਹਨੇ ਮਾਰਿਆ, ਫਿਰ ਪੁਲਿਸ ਨੇ ਮਾਰਿਆ, ਮਾਰ ਮਾਰ ਕੇ ਤੇ ਉਹਨੇ ਉਹਦੇ ਕੋਲ ਬਰਦਾਸ਼ਤ ਨਹੀਂ ਹੋਇਆ ਤੇ ਉਹਨੇ ਫਾਹਾ ਲੈ ਲਿਆ।
ਕਿੰਨੀ ਉਮਰ ਸੀ ਉਹਦੀ?
ਉਮਰ ਦਾ ਨਹੀਂ, 35 ਸਾਲ ਦੀ ਉਮਰ ਆ।
ਹੁਣ ਕੀ ਮੰਗ ਕਰਦੇ ਜੀ?
ਹੁਣ ਮੰਗ ਕਰਦੀ ਇਹਨੂੰ ਇਨਸਾਫ ਮਿਲੇ, ਇਹਨੂੰ ਇਨਸਾਫ ਤੇ ਉਹਨੂੰ ਨੱਥ ਪਵੇ, ਗਾਂਹ ਕਿਸੇ ਗਰੀਬ ਨਾਲ ਧੱਕਾ ਨਾ ਕਰੇ, ਠੀਕ ਆ? ਮੇਰੇ ਕੋਲ ਉਹ ਵੀ ਜਨਾਨੀਆਂ ਹੈਗੀਆਂ ਜਿਨ੍ਹਾਂ ਦੇ ਉਹਨਾਂ ਨੇ ਫੋਨ ਤੇ ਉਹਨੇ ਨਾਂ ਲਾਏ, ਮੇਰੇ ਕੋਲ ਉਹ ਵੀ ਹੈਗੀ ਆ ਵਾ, ਮੇਰੇ ਕੋਲ ਉਹ ਵੀ ਹੈਗੀ ਆ ਵਾ ਜਿਹਨੂੰ ਅੰਦਰ ਵਾੜ ਕੇ ਕੁੱਟਦੀ ਹੁੰਦੀ ਆ, ਉਹ ਵੀ ਹੈਗੀ ਆ। ਇੱਕ ਨਹੀਂ ਆ, ਇੱਕ ਲੇਡੀਜ਼ ਨਹੀਂ ਆ, ਬਥੇਰੀਆਂ ਵਾ, ਉਹ ਇੱਦਾਂ ਦੀ ਹੈਗੀ ਆ।
क्या नाम है आपका?
मेरा नाम कांता बाई है जी।
आपके पति का क्या नाम है?
मुन्ना लाल है जी।
तो क्या हुआ आपके साथ?
हमारे साथ हम जहाँ काम करती थी ना मैंने, वहाँ उसको जो बब्बू नाम है उनकी जहाँ कोठी में मैं काम करती हूँ, वो मुझे सुबह 8 बजे लेके जाती थी, घर से आके मारते हुए लेके जाती थी, काम करवा के भी मारती थी उसने अपने घर पे।
कितने पैसे में आपकी बात हुई थी काम पर?
5000 की जी।
तो फिर क्या हुआ उसके बाद?
उसके बाद ये काम भी करवाती थी, मारती भी थी।
अभी क्या हुआ है?
अभी चोरी का इल्जाम लगाया तो।
कितना का, कितने का?
4000 का।
4000 रुपये का इल्जाम लगाया है
हाँ जी, हाँ जी, हाँ जी, हाँ जी।
तो फिर क्या हुआ?
फिर हमने केस भी किया था उसके ऊपर जी।
ठीक है जी।
तो हमारे तरफ से कोई उधर से कोई आया ही नहीं जी। 3 दिन हम लोग को भगाते रहे, हम मियाँ बीवी को आते रहे, फिर भी उसने आया ही नहीं जी। हार के हमने खुद उसके घर गए कि हमारे मोबाइल दे दे, हमने कुछ नहीं किया। तो अपने घर में लेके हम मियाँ बीवी को रस्सी में बांध के बहुत मारा जी।
अच्छा, तो उसके बाद क्या हुआ?
उस
मारने के बाद क्या हुआ आपके साथ?
उस मारने के बाद मेरे और मेरे घर वाले को कत्ल का इल्ज़ाम लगाया उन्होंने कि उन लोग बोले कि मेरे को चाकू लेकर आए हमारे घर हमको कत्ल करने के लिए, लेकिन हम लोग चाकू लेके गए नहीं जी, वो लोग हमको फंसा रहे हैं।
तो अभी आपके पति के साथ क्या हुआ है?
अभी मेरे पास मेरे घर वाले ने, ये लोग बाबू के टेंशन से मेरे घर वाले ने आत्महत्या की है, उसका जिम्मेदार वही है। मेरे को इंसाफ दो।
तो आपके बच्चे कितने हैं?
मेरे बच्चे दो हैं जी।
कितने साल के?
एक है 10 साल के, एक है 5 साल के जी। तो
आपके पीछे कौन है अभी? परिवार वालों को पता है, कोई रिश्तेदार को, मोहल्ले वालों को?
नहीं, मोहल्ले वाले को पता है जी, रिश्तेदार को पता नहीं, मोहल्ले के सारे को पता है जी ये कैसे हैं वो।
अभी वो आपके साथ आए हैं सभी?
हाँ जी, सब हमारे साथ ही आए हैं।
तो क्या मांग है आपकी?
मेरे मांग है, मेरे को इंसाफ दे दो बाजी।
ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਸੁਣ ਲਓ।
ਮਾਮਲਾ ਸਰ ਜਿਹੜਾ ਪ੍ਰਵਾਸੀ ਵੱਲੋਂ ਸੁਸਾਈਡ ਕੀਤਾ ਗਿਆ ਤੇ ਕਿਹਨਾਂ ਦੇ ਇਲਜ਼ਾਮ ਲਗਾਏ ਗਏ?
ਕੱਲ੍ਹ ਇੱਕ ਮੁੰਨਾ ਲਾਲ ਦਾ ਨਾਂ ਦਾ ਪ੍ਰਵਾਸੀ ਵਿਅਕਤੀ ਸੀ, ਉਮਰ ਕੋਈ 38 ਸਾਲ ਉਹਦੀ, ਉਹਨੇ ਕੱਲ੍ਹ ਸੁਸਾਈਡ ਕੀਤੀ ਆ, ਆਪਣੀ ਛੱਤ ਨਾਲ ਰੱਸੀ ਬੰਨ੍ਹ ਕੇ ਫਾਹਾ ਲੈ ਲਿਆ। ਉਹ 'ਚ ਉਹਨਾਂ ਨੇ ਐਲੀਗੇਸ਼ਨ ਲਾਏ ਨੇ ਕਿ ਬੱਬੂ ਨਾਂ ਦੀ ਜਨਾਨੀ ਆ, ਉਹਦੇ ਘਰ ਕਿਤੇ ਦੀ ਵਾਈਫ ਕੰਮ ਕਰਦੀ, ਤੋਂ ਕੋਈ ਝਗੜਾ ਝੁਗੜਾ ਹੋਇਆ, ਉਸ ਸੰਬੰਧੀ ਸੁਸਾਈਡ ਨੋਟ ਦਿੱਤਾ, ਜੋ ਬਣਦੀ ਕਾਰਵਾਈ ਕਰਤੀ, ਬਾਕੀ ਪੋਸਟਮਾਰਟਮ ਕਰਾਇਆ ਜਾ ਰਿਹਾ। ਅੱਗੇ ਨੈਕਸਟ ਜੋ ਵੀ ਅਸੀਂ ਸੀਨੀਅਰ ਅਫਸਰਾਂ ਡਿਸਕਸ ਕਰਕੇ ਕਾਰਵਾਈ ਅਮਲ 'ਚ ਲਿਆਂਦੀ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।